ਪਰ ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ, ਉਹਨਾਂ ਨੂੰ ਸੇਵਾ ਮਿਲਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। nanaksar ਸੰਪਰਦਾ ਦੇ ਵਿੱਚ ਜਿਹੜੇ ਮੁਖੀ ਮਹਾਂਪੁਰਸ਼ ਹੁੰਦੇ ਨੇ ਨਾ, ਉਹਨਾਂ ਦੇ ਮੁਖੀ, ਉਹ 12:30 ਵਜੇ ਉੱਠ ਕੇ ਪ੍ਰਕਾਸ਼ ਕਰਦੇ ਨੇ ਸੱਚੇ ਪਾਤਸ਼ਾਹ ਜੀ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆਪਣੇ ਸੀਸ ਤੇ ਉਹਨਾਂ ਨੇ ਆਪ ਪ੍ਰਕਾਸ਼ ਕਰਨਾ ਹੈ। ਆਪ ਪ੍ਰਕਾਸ਼ ਕਰਨਾ ਹੈ, ਫਿਰ ਸੁਖਾਸਨ ਵੀ ਆਪ ਕਰਨਾ ਹੈ। ਰਾਤ ਕਿਤੇ ਨਹੀਂ ਰਹਿ ਸਕਦੇ ਹੋ। ਬੜੀ ਔਖੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਨੀ, ਪਰ ਜਿਹਨੇ ਕਰ ਲਈ ਨਾ, ਫਿਰ ਉਹਨੂੰ ਘਾਟਾ ਨਹੀਂ ਰਹਿੰਦਾ ਕਿਸੇ ਚੀਜ਼ ਦਾ। ਸੰਤ ਬਾਬਾ ਨੰਦ ਸਿੰਘ ਮਹਾਰਾਜ ਨੇ ਆਪ ਸੇਵਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਲ ਭੇਟਾ ਕਰਨਾ, ਜਲ ਦਾ ਭੋਗ ਲਵਾਉਣਾ, ਦੁੱਧ ਦਾ ਲਵਾਉਣਾ, ਚੌਰ ਸਾਹਿਬ ਕਰਦੇ ਰਹੇ। ਫਿਰ ਸੈਰ ਵੀ ਕਰਾਉਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀਸ ਤੇ ਚੱਕ ਕੇ। ਹੈ ਭਾਵਨਾ ਐਸੀ ਆਪਣੀ। ਜਿਸ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਮੱਥਾ ਤਾਂ ਆਪਾਂ ਵੀ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਕੱਲਾ ਮੱਥਾ ਟੇਕਣ ਨਾਲ ਗੱਲ ਨਹੀਂ ਬਣਨੀ। ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਕੱਲਾ ਮੱਥਾ ਟੇਕਣ ਨਾਲ ਗੱਲ ਨਹੀਂ ਬਣਨੀ ਜਿੰਨੀ ਦੇਰ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮ ਨਹੀਂ ਮੰਨਦੇ। ਹੁਕਮ ਮੰਨਣਾ ਵੀ ਜ਼ਰੂਰੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸੋ ਕੱਲ੍ਹ ਤੋਂ ਲੈ ਕੇ ਗੁਰਮੁਖ ਪਰਿਵਾਰ ਸਰਦਾਰ ਜਸਪਾਲ ਸਿੰਘ ਹੋਰੀ, ਉਹਨਾਂ ਨੇ ਸੰਤ ਬਾਬਾ ਮਸਤਾਨ ਸਿੰਘ ਜੀ ਮਹਾਂਪੁਰਸ਼ਾਂ ਦੀ ਸਾਲਾਨਾ ਯਾਦ ਮਨਾਉਂਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਨੇ। ਬਾਪੂ ਦੀ ਬਰਸੀ ਕੋਈ ਇੱਕ ਸਾਲ ਮਨਾਉਂਦਾ ਹੈ ਅਖੰਡ ਪਾਠ ਸਾਹਿਬ, ਦੂਸਰੇ ਸਾਲ ਕਹਿੰਦੇ ਨੇ ਸਹਿਜ ਪਾਠ ਕਰਾ ਦਈਏ, ਤੀਜੇ ਸਾਲ ਪਤਾ ਕੀ ਕਹਿੰਦੇ ਨੇ, ਚਲੋ ਸੁਖਮਨੀ ਸਾਹਿਬ ਵੀ ਕਰਾ ਦਿੰਦੇ ਹਾਂ, ਤੇ ਚੌਥੇ ਸਾਲ ਸਮਾਪਤੀ। ਪਰ ਕਿੰਨੇ ਸਾਲ ਹੋ ਗਏ ਬਾਬਾ ਜੀ ਨੂੰ 97 ਸਰੀਰ ਛੱਡਿਆ ਉਹਨਾਂ ਨੇ। ਇਹ ਪਰਿਵਾਰ ਅਸੀਂ ਦੋ ਅਖੰਡ ਪਾਠ ਸਾਹਿਬ ਵੀ ਕਰਦੇ ਰਹੇ ਹਾਂ, ਦੋ ਜਥੇ ਆਉਂਦੇ ਹੁੰਦੇ ਸੀ ਇੱਥੇ, ਦੋ ਅਖੰਡ ਪਾਠ ਸਾਹਿਬ ਕਰਨੇ, ਇੱਕ ਤਾਂ ਹੁੰਦਾ ਹੀ ਹੈ ਨਾ ਬਾਬਾ ਜੀ ਦੀ ਯਾਦ 'ਚ। ਭਾਵੇਂ ਮਹਾਂਪੁਰਸ਼ਾਂ ਨੂੰ ਕੋਈ ਇਸ ਗੱਲ ਦੇ ਨਾਲ ਨਹੀਂ, ਭਾਵੇਂ ਬਰਸੀ ਉਹਨਾਂ ਦੀ ਮਨਾਓ ਨਾ ਮਨਾਓ, ਇਹ ਆਪਾਂ ਨੂੰ ਫਾਇਦਾ ਹੈ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਜਿਹੜੇ ਮਹਾਂਪੁਰਸ਼ਾਂ ਨੇ ਆਪਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੋੜਿਆ, ਤੇ ਉਹਨਾਂ ਦੀ ਯਾਦ ਮਨਾਉਣੀ ਗੁਰਸਿੱਖਾਂ ਸੇਵਕਾਂ ਦਾ ਫਰਜ਼ ਬਣਦਾ। ਇੱਕ ਦੋ ਵਾਰੀ ਉੱਥੇ ਵੀ ਮਨਾਈ ਸ਼ੰਕਰਪੁਰ, ਜਿੱਥੇ ਸਰੀਰ ਛੱਡਿਆ ਉਹਨਾਂ ਨੇ। ਇਹ ਪਰਿਵਾਰ ਫਿਰ ਇੱਥੋਂ ਹੀ ਦੇਖ ਲਓ, ਬਦਾਣਾ ਵਗੈਰਾ ਸਾਰੀ ਰਸਦ ਉੱਥੇ ਲੰਗਰ ਦਾ ਸਮਾਨ ਸਾਰਾ ਤਿਆਰ ਕਰਕੇ ਪਹੁੰਚਾਉਣਾ ਇਹਨਾਂ ਨੇ ਆਪਣੀ ਜੀਪ ਤੇ। ਹੁਣ ਵੀ ਬਰਸੀ ਨੂੰ ਵੀ ਅਸੀਂ ਆਈਦਾ ਬੜੇ ਪਿਆਰ ਨਾਲ, ਕਿਉਂਕਿ ਬਾਬਾ ਜੀ ਦਾ ਪਰਿਵਾਰ ਸਾਡਾ ਆਪਣਾ ਹੀ ਪਰਿਵਾਰ ਹੈ, ਭੈਣ ਭਰਾ ਨੇ ਸਾਡੇ। ਬਰਸੀ ਨੂੰ ਵੀ ਰਾਸ਼ਨ, ਫਿਰ ਬਾਬਾ ਜੀ ਦੀ ਯਾਦ 'ਚ ਦੋ ਕਮਰੇ ਆਲੀਸ਼ਾਨ, ਅੱਗੇ ਬਰਾਂਡਾ ਹੈ, ਫਲੈਸ਼ ਬਾਥਰੂਮ ਵਾਲੇ, ਰਸੋਈ, ਵਧੀਆ ਕਮਰੇ ਬਣਾ ਕੇ ਦਿੱਤੇ ਉੱਥੇ। ਬੜੀ ਔਖੀ ਹੈ ਗੱਲ, ਕਹਿਣਾ ਸੌਖਾ ਹੈ। ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਆਪਣਾ ਆਪ ਗਵਾ ਕੇ ਸੇਵਾ ਕਰਨੀ ਪੈਂਦੀ ਹੈ। ਮਾਇਆ ਦੀਆਂ ਜੇ।